ਰੋਟੀ ਨੂੰ ਆ ਜਾਵੇ, ਮਾਂ ਦੇ ਢਿੱਡ ਨਾ ਲੱਗ ਜਾ।
ਨਸ਼ੇ ਦੀ Overdose ਦੇ ਚੱਲਦਿਆਂ ਮਾਂ ਦੇ ਸੋਹਣੇ ਪੁੱਤ ਦੀ ਜਾਨ ਚਲੀ ਗਈ ਹੈ ਤਾਂ ਧਾਹਾਂ ਮਾਰ ਕੇ ਰੋਂਦੀ ਮਾਂ ਨਹੀਂ ਵੇਖੀ ਜਾਂਦੀ। ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਬੀਤੇ ਕੱਲ੍ਹ ਇੱਕ ਨੌਜਵਾਨ, ਜਿਸ ਦੀ ਉਮਰ 32 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਉਸ ਦੀ ਨਸ਼ੇ ਦੀ Overdose ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਜਿਹੜਾ ਹੈ ਹੁਸ਼ਿਆਰਪੁਰ ਦੇ ਨਜ਼ਦੀਕ ਪਿੱਪਲਾਵਾਲੀ ਦਾ ਰਹਿਣ ਵਾਲਾ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਸ ਦੀ ਮਾਤਾ ਦਾ ਇਹ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਉਸ ਦਾ ਪੁੱਤਰ ਨਸ਼ਾ ਛਡਾਊ ਕੇਂਦਰ ਤੋਂ ਬਾਹਰ ਆਇਆ ਸੀ ਤੇ ਬੀਤੀ ਸ਼ਾਮ 4 ਵਜੇ ਪੁੱਤ ਦੇ ਨਾਲ ਗੱਲਬਾਤ ਹੋਈ ਸੀ, ਪਰ ਕੁਝ ਸਮੇਂ ਬਾਅਦ ਫੋਨ ਆਇਆ ਹੈ ਕਿ ਪੁੱਤਰ ਜਿਹੜਾ ਉਸ ਨੂੰ ਹਸਪਤਾਲ ਲਿਆਂਦਾ ਗਿਆ। ਮਾਂ ਬਿਨਾਂ ਕੁਝ ਸੋਚੇ ਸਮਝੇ ਹਸਪਤਾਲ ਪਹੁੰਚੀ ਹੈ ਤੇ ਉੱਥੇ ਇਹ ਮਾਂ ਜਿਹੜੀ ਇਸ ਦੇ ਪੈਰਾਂ ਹੇਠੋਂ ਜ਼ਮੀਨ ਉਸ ਵੇਲੇ ਖਿਸਕਦੀ ਹੈ ਜਦ ਪੁੱਤ ਦੀ ਮੌਤ ਦੀ ਖਬਰ ਇਸ ਮਾਂ ਨੂੰ ਮਿਲਦੀ ਹੈ। ਇਸ ਤੇ ਤਾਂ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ ਤਾਂ ਮਾਂ ਵਾਰ-ਵਾਰ ਆਪਣੇ ਪੁੱਤ ਨੂੰ ਆਵਾਜ਼ਾਂ ਮਾਰਦੀ ਹੈ ਕਿ ਮੇਰਾ ਪੁੱਤ ਮੇਰੇ ਕੋਲ ਵਾਪਸ ਆ ਜਾ। ਹਾਲਾਂਕਿ ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਿਹੜੇ ਪਰਿਵਾਰ ਦੇ ਬਿਆਨ ਨੇ ਉਹ ਦਰਜ ਕੀਤੇ ਗਏ ਨੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਕਿਆ ਨਾਮ ਹੈ ਮਾਤਾ ਜੀ ਤੁਹਾਡਾ?
ਪ੍ਰਵੀਨ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ ਤੁਸੀਂ?
ਘੰਟਾ ਘਰ।
ਠੀਕ ਹੈ ਜੀ, ਤੇ ਹੁਣ ਕਿੱਥੇ ਰਹਿ ਰਹੇ ਹੋ ਜੀ?
ਹੁਣ ਅਸੀਂ ਪਿੱਪਲਾਂ ਵਾਲੀ ਰਹਿ ਰਹੇ ਹਾਂ।
ਬੇਟੇ ਦਾ ਕਿਆ ਨਾਮ ਸੀ?
ਵਿਸ਼ਾਲ ਆਦੀ ਆ ਟੀਨੂ।
ਠੀਕ ਹੈ, ਕਿੰਨੀ ਉਮਰ ਸੀ ਉਹਦੀ?
32 ਸਾਲ।
ਠੀਕ ਹੈ ਜੀ, ਤੁਹਾਨੂੰ ਕਦੋਂ ਪਤਾ ਲੱਗਾ ਕਿ Overdose ਨਾਲ ਮੌਤ ਹੋ ਗਈ ਮੁੰਡੇ ਦੀ?
ਮੈਨੂੰ ਇਹ ਪਤਾ ਲੱਗਾ 4:30 ਵਜੇ।
ਕੱਲ?
4:30 ਵਜੇ, 4 ਵਜੇ ਤੋਂ ਉਹਨੇ ਮੈਨੂੰ ਫੋਨ ਕੀਤਾ, ਵੀਡੀਓ ਕਾਲ, ਕਹਿੰਦਾ ਮੰਮੀ ਮੇਰੀ ਤਰੀਕ ਸੀ, ਮੈਂ ਤਰੀਕ ਤੋਂ ਆ ਗਿਆ। ਵੀਡੀਓ ਕਾਲ ਕੀਤੀ, ਨਾਲ ਹੀ ਕੱਟ ਹੋ ਗਿਆ ਫੋਨ। ਅੱਧੇ ਘੰਟੇ ਬਾਅਦ ਫੋਨ ਆ ਗਿਆ ਜੀ ਟੀਨੂ ਹਸਪੀਟਲ ਆ। ਮੈਨੂੰ ਨਹੀਂ ਸੀ ਪਤਾ ਇੱਦਾਂ ਕਿਸੇ ਨਾਲ ਨਾ ਹੋਵੇ, ਵੈਰੀ ਦੁਸ਼ਮਣ ਨਾਲ, ਜਿੱਦਾਂ ਮੇਰੇ ਨਾਲ ਹੋਈ, ਜਿੱਦਾਂ ਮੇਰੇ ਨਾਲ ਹੋਈ ਕਿਸੇ ਨਾਲ ਨਾ ਮਾਂ ਨਾ ਹੋਵੇ, ਕਿਸੇ ਮਾਂ ਦਾ ਪੁੱਤ ਨਾ ਮਰੇ
ਨਹੀਂ ਫਿਰ ਮਾਤਾ ਜੀ,
ਕਿਸੇ।
ਕਦੋਂ ਤੋਂ ਮੁੰਡਾ ਕਰਦਾ ਸੀ, ਕਦੋਂ ਪਤਾ ਲੱਗਿਆ? ਕੋਈ ਨਹੀਂ ਮਾਤਾ ਜੀ,
ਮਹੀਨਾ ਕੁ ਹੋਇਆ ਕੇਂਦਰੋਂ ਆਇਆ ਸੀ, ਨਹੀਂ ਸੀ ਕੁਛ ਕਰਦਾ। ਇੱਕ ਦੋ ਦਿਨ ਚ ਹੀ ਪਤਾ ਨਹੀਂ ਮੈਨੂੰ ਤਾਂ ਕੱਲ੍ਹ ਹੀ ਪਤਾ ਲੱਗਾ ਇਹ ਨਸ਼ਾ ਕੀਤਾ ਇਹਨੇ। ਜਦੋਂ ਮੈਂ ਨੀਲਾ ਹੋਇਆ ਦੇਖਿਆ, ਸਟ੍ਰੈਚਰ ਤੇ ਪਿਆ ਨੀਲਾ ਹੋਇਆ ਹੋਇਆ ਸੀ।
ਕੁਛ ਲੱਗਿਆ ਪਤਾ ਮਾਤਾ ਜੀ ਕਿੱਥੋਂ ਲਿਆਂਦਾ ਸੀ ਜਾਂ ਕਿੱਥੋਂ ਲੈਂਦਾ ਸੀ?
ਨਹੀਂ, ਇੱਦਾਂ ਦਾ ਮੈਨੂੰ ਕੁਛ ਨਹੀਂ ਪਤਾ। ਮੈਂ ਤਾਂ ਹਸਪਤਾਲ ਮੁੱਕਾ ਹੀ ਦੇਖਿਆ। ਮੈਨੂੰ ਤਾਂ ਕਹਿੰਦੇ ਉਹ ਠੀਕ ਨਹੀਂ, ਆ ਜਾ ਹਸਪੀਟਲ। ਮੈਂ ਇਕੱਲੀ ਆ ਗਈ। ਉਹ ਮੈਨੂੰ ਪਤਾ ਨਹੀਂ ਮੈਂ ਇਕੱਲੀ ਆ ਗਈ, ਮੈਨੂੰ ਪਤਾ ਨਹੀਂ ਮੈਂ ਇਕੱਲੀ ਆ ਗਈ।
ਕਾਰੋਬਾਰ ਕਿਆ ਕਰਦਾ ਸੀ? ਕੰਮ ਕਿਆ ਕਰਦਾ ਸੀ ਮਾਤਾ ਜੀ?
ਕੰਮ ਗੈਸ ਵੈਲਡਿੰਗ ਦਾ ਕਰਦਾ।
ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਹੰਸਰਾਜ ਹੰਸ।
ਠੀਕ ਹੈ ਜੀ, ਕੀ ਗੱਲਬਾਤ ਹੋਈ ਹੈ?
ਸਰ, ਮੁੰਡਾ ਓਵਰਡੋਜ਼ ਨਾਲ ਡੈਥ ਹੋ ਗਈ ਮੁੰਡੇ ਦੀ, ਸਾਡੇ ਮਹੱਲੇ ਦਾ ਹੀ ਹੈ। ਦੇਖੋ, ਸਰਕਾਰਾਂ ਜ਼ੋਰ ਤਾਂ ਬੜਾ ਲਾ ਰਹੀਆਂ, ਭਗਵੰਤ ਮਾਨ ਜੀ ਕਹੀ ਜਾਂਦੇ, ਨਸ਼ਾ ਫੇਰ ਵੀ ਵਿਕ ਰਿਹਾ ਵਾ। ਦੇਖੋ, ਨਸ਼ਾ ਚੱਲ ਰਿਹਾ ਵਾ। ਇਹ ਮਾਤਾ ਨੂੰ ਪਰਮਾਤਮਾ ਹੀ ਹੌਸਲਾ ਦੇਵੇ ਹੁਣ ਤਾਂ। ਜਿਹਦਾ ਉਹਦੀ 30 31 ਸਾਲ ਦੀ ਉਮਰ ਸੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ? ਠੀਕ ਹੈ ਜੀ।
ਅਨਮੈਰਿਡ ਸੀਗਾ ਹਾਲੇ।
ਠੀਕ ਹੈ ਜੀ, ਤਾਂ ਪਹਿਲਾਂ ਵੀ ਦੱਸ ਰਹੇ ਸੀ ਮਾਤਾ ਜੀ ਕਿ ਪਹਿਲਾਂ ਵੀ ਆਦੀ ਸੀਗਾ, ਨਸ਼ਾ ਕਰਦਾ ਹੈਗਾ।
ਇਹ ਥੋੜ੍ਹੇ ਚਿਰ ਤੋਂ ਇੱਦਾਂ ਆਦੀ ਵੀ ਮਹੀਨਾ ਹੋਇਆ ਇਹਨੂੰ ਸੈਂਟਰ ਤੋਂ ਵਾਪਸ ਲਿਆਂਦਾ, ਪਰ ਹੁਣ ਘਰਦਿਆਂ ਨੂੰ ਕੀ ਪਤਾ ਲੱਗਦਾ ਜੀ।
ਤੇ ਪਰਿਵਾਰ ਚ ਕੌਣ ਕੌਣ ਹੈ, ਕੁਛ ਪਤਾ?
ਪਰਿਵਾਰ 'ਚ ਇੱਕ ਇਹਨਾਂ ਦਾ ਬੇਟਾ ਬਾਹਰ ਗਿਆ ਹੋਇਆ ਏ, ਇੱਕ ਬੇਟੀ ਹੈ ਜੀ ਇਹਨਾਂ ਦੀ। ਹਸਬੈਂਡ ਦੀ ਪਹਿਲਾਂ ਡੈਥ ਹੋ ਗਈ ਪਈ।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ? ਹੁਣ ਪੁਲਿਸ ਆ ਗਈ ਹੈ ਜੀ? ਪੁਲਿਸ?
ਪੁਲਿਸ ਤਾਂ ਆ ਗਈ ਜੀ ਹੁਣ।
ਠੀਕ ਹੈ, ਕੀ ਮੰਗ ਕਰਦੇ ਹੋ?
ਆਈ ਆ।
ਮਾਵਾਂ ਦੇ ਪੁੱਤ ਜਵਾਨ ਮਰੀ ਜਾਂਦੇ, ਸਰਕਾਰ ਕੁਛ ਨਹੀਂ ਕਰਦੀ, ਕੁਛ ਨਹੀਂ ਕਰਦੀ ਸਰਕਾਰ।
ਸਰਕਾਰ ਨੂੰ ਇਹ ਆ ਵੀ ਜਿੱਦਾਂ ਬਸ ਬੋਲੀ ਜਾਂਦੇ ਆ ਵੀ ਅਸੀਂ ਨਸ਼ਾ ਕਰ ਰਹੇ ਬੰਦ, ਲੇਕਿਨ ਸ਼ਰੇਆਮ ਵਿਕ ਰਿਹਾ ਹਾਲੇ ਵੀ, ਹਟਿਆ ਨਹੀਂ ਨਸ਼ਾ, ਨਸ਼ਾ ਹਟਿਆ ਨਹੀਂ।
ਸਾਨੂੰ ਕਿੰਨੀਆਂ ਕੁ ਮੇਰੇ ਵਰਗੀਆਂ ਮਾਵਾਂ, ਕਿੰਨੀਆਂ ਕੁ ਮੇਰੇ ਮਾਂ ਵਰਗੀ।
ਸਰ, ਇੱਕ ਓਵਰਡੋਜ਼ ਨਾਲ ਮੌਤ ਹੋਈ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਸਾਨੂੰ ਨਾ ਇੰਟੀਮੇਸ਼ਨ ਹੁਣ ਮਿਲੀ ਆ ਜੀ ਕਿ ਇੱਕ ਨੌਜਵਾਨ ਦੀ ਡੈਥ ਹੋ ਗਈ ਆ ਓਵਰਡੋਜ਼ ਨਾਲ। ਹੁਣ ਉਹਨਾਂ ਦੇ ਵਾਰਸਾਂ ਦੇ ਬਿਆਨ ਲਏ ਜਾ ਰਹੇ ਆ। ਬਿਆਨ ਲੈ ਕੇ ਜੋ ਵੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਠੀਕ ਹੈ ਜੀ, ਕੁਛ ਲੱਗਿਆ ਪਤਾ ਕਿੱਥੋਂ ਦਾ ਰਹਿਣ ਵਾਲਾ ਸੀ ਪਰਿਵਾਰ ਕੀ ਸੀਗਾ?
ਉਹ ਬਸੀ ਖਵਾਜੂ ਦਾ ਦੱਸਦੇ ਆ ਕਹਿੰਦੇ, ਲੇਕਿਨ ਕਹਿੰਦੇ ਹੁਣ ਅਸੀਂ ਕੁਝ ਟਾਈਮ ਤੋਂ ਪਿੱਪਲਾਂ ਵਾਲੇ ਰਹਿੰਦੇ ਸੀਗੇ ਜੀ।
ਠੀਕ ਹੈ ਜੀ, ਤੇ ਕੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਜੀ? ਬਿਆਨ ਲਏ ਜਾ ਰਹੇ ਨੇ ਜੀ?
ਹਾਂਜੀ, ਬਿਆਨ ਲਏ ਜਾ ਰਹੇ ਆ। ਇਹਨਾਂ ਦੇ ਵਾਰਸਾਂ ਦੇ ਬਿਆਨ ਲੈ ਕੇ ਜੋ ਵੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਊਗੀ ਜੀ।